ਫੇਸਬੁੱਕ ਦੇ ਉੱਤੇ ਇੱਕ ਮੈਂ ਵੀਡੀਓ ਦੇਖੀ, ਕਾਫੀ ਜ਼ਿਆਦਾ ਵਾਇਰਲ ਸੀਗੀ, ਤੁਸੀਂ ਵੀ ਦੇਖੀ ਹੋਣੀ ਆ। ਇੱਕ ਬੰਦੇ ਦੀ ਥਾਰ ਦੇ ਵਿੱਚ ਪ੍ਰੋਬਲਮ ਆਈ ਹੋਈ ਆ, ਥਾਰ ਦੀਆਂ ਹੈੱਡਲਾਈਟਾਂ ਕੰਮ ਨਹੀਂ ਕਰ ਰਹੀਆਂ, ਇੱਕ ਹੀ ਲਾਈਟ ਚੱਲ ਰਹੀ, ਇੱਕ ਚੱਲ ਨਹੀਂ ਰਹੀ। ਉਹ ਪੰਜਾਬ ਦੇ ਕਿਸੇ ਨਾਮੀ ਬੰਦੇ ਦੇ Modification ਵਾਲੇ ਦਾ ਨਾਮ ਲੈ ਰਿਹਾ ਜੀ, ਮੈਂ ਉਹ ਤੋਂ ਕੰਮ ਕਰਾਇਆ ਸੀ ਤੇ ਉਹਨੇ ਮੇਰੇ ਤੋਂ ਪੈਸੇ ਵੀ ਵਾਹਵਾ ਲੈ ਲਏ ਤੇ ਮੇਰੀ ਗੱਡੀ ਦੇ ਵਿੱਚ ਇਹ ਪ੍ਰੋਬਲਮ ਆ। ਚਲੋ ਪਹਿਲਾਂ ਤੁਹਾਨੂੰ ਮੈਂ ਗੱਲ ਕਲੀਅਰ ਕਰਦਾ ਕਿ ਬੰਦੇ ਨੇ ਲਾਈਟਾਂ Modification ਕਰਾਈ ਸੀਗੀ ਕਿਸੇ ਪੰਜਾਬ ਦੇ ਨਾਮੀ ਬੰਦੇ ਤੋਂ, Modification ਵਾਲੇ ਤੋਂ, ਤੇ ਉਹਨਾਂ ਦਾ ਕਾਫੀ ਨਾਮ ਆ Modification ਦੇ ਵਿੱਚ। ਲਾਈਟਾਂ ਜਦੋਂ ਬੰਦੇ ਨੇ ਚੇਂਜ ਕਰਾਈਆਂ ਤਾਂ ਉਹ ਬੰਦਾ ਵੀਡੀਓ ਦੇ ਵਿੱਚ ਦਿਖਾ ਰਿਹਾ ਕਿ ਜਦੋਂ ਡਿੱਪਰ ਮਾਰ ਰਿਹਾ ਉਹਦੀ ਰਾਈਟ ਵਾਲੀ ਲਾਈਟ ਚੱਲੇ ਨਹੀਂ ਰਹੀ। ਹੁਣ ਤੁਹਾਨੂੰ ਮੈਂ ਕਲੀਅਰ ਕਰਦਾ ਜੋ ਮੇਰਾ ਵੀਡੀਓ ਬਣਾਉਣ ਦਾ ਮਕਸਦ ਆ ਕਿ ਬੰਦਾ ਜਦੋਂ ਆਫਟਰ ਮਾਰਕੀਟ ਦੇ ਵਿੱਚ ਕੋਈ ਵੀ ਅਸੈਸਰੀ ਲਵਾਉਂਦਾ ਕਰਦਾ ਤਾਂ ਉਹਦੀ ਲਾਈਫ ਆਟੋਮੈਟਿਕਲੀ ਬਹੁਤ ਘੱਟ ਜਾਂਦੀ ਆ। ਓਰੀਜਨਲ ਚੀਜ਼ ਦੀ ਲਾਈਫ ਓਰੀਜਨਲ ਵਰਗੀ ਉਹ ਬਹੁਤ ਲਾਈਫ ਲੰਬੀ ਹੁੰਦੀ ਆ। ਆਫਟਰ ਮਾਰਕੀਟ ਦੇ ਵਿੱਚ ਤੁਹਾਨੂੰ ਚੀਜ਼ ਦੀ ਕੁਆਲਿਟੀ ਮਿਲਣੀ ਹੋਣੀ ਗੀ, ਜਿੰਨਾ ਮਰਜ਼ੀ ਬੰਦਾ ਵਧੀਆ ਲਾਈ ਚੱਲੇ ਉਹਨੂੰ, ਜੋ ਤੁਹਾਡੀ ਓਰੀਜਨਲ ਚੀਜ਼ ਹੋਊਗੀ ਉਹ ਓਰੀਜਨਲ ਹੀ ਹੋਊਗੀ, ਉਹਦੀ ਲਾਈਫ ਵੱਧ ਹੋਊਗੀ। ਹੁਣ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ, ਜੇ ਉਹੀ ਬੰਦੇ ਨੇ ਉਹ ਹੁਣ ਲਾਈਟ ਦੀ ਕਰਾਈ ਸੀਗੀ, ਅਪਗ੍ਰੇਡ ਕਰਾਇਆ, ਬੰਦੇ ਨੇ ਪੈਸੇ ਵੀ ਵੱਧ ਲੈ ਲਏ Modification ਵਾਲੇ ਨੇ। ਪੰਜਾਬ ਦੇ ਵਿੱਚ ਕੀ ਪੂਰੇ ਇੰਡੀਆ ਦੇ ਵਿੱਚ ਬਹੁਤ ਜਗ੍ਹਾ ਹੋਣਗੇ Modification ਵਾਲੇ, ਹਰੇਕ ਬੰਦੇ ਕੋਲ ਚੀਜ਼ ਇੱਕ ਤੋਂ ਇੱਕ ਪਈ ਹੋਊਗੀ, ਪਰ ਉਹ ਕੱਢਣ ਨੂੰ ਤੁਹਾਡੇ ਦਸ ਸਾਲ ਕੱਢ ਦੇਵੇ, ਕੱਢਣ ਨੂੰ ਤੁਹਾਡੇ ਦਸ ਦਿਨੇ ਕੱਢੇ ਘਰੇ ਜਾ ਕੇ ਚੀਜ਼ ਚੱਲੇ, ਚਾਹੇ ਲਾਈਟ ਦੀ ਗੱਲ ਕਰ ਲਓ, ਚਾਹੇ ਸਕਰੀਨ ਦੀ ਗੱਲ ਕਰ ਲਓ, ਚਾਹੇ ਕੁਛ ਵੀ ਕਰਾ ਲਓ। ਜੇ ਤਾਂ ਹੋਊਗੀ ਉਹ ਕੰਪਨੀ ਫਿਟਡ ਓਰੀਜਨਲ ਲਾਈਟ, ਮੰਨ ਲਓ ਤੁਹਾਡੀ ਕੰਪਨੀ ਫਿਟਡ ਵਾਲੀ ਨਵੀਂ ਗੱਡੀ ਘਰੇ ਆਈ, ਇੱਕ ਲਾਈਟ ਖੜ ਗਈ ਜੀ, ਤੁਸੀਂ ਕੰਪਨੀ ਜਾ ਕੇ ਕਹਿ ਸਕਦੇ ਹੋ ਭਾਈ ਆਹ ਮੇਰੀ ਗੱਡੀ ਦੀ ਲਾਈਟ ਚੱਲਦੀ ਨਹੀਂ ਗੀ, ਇਹਨੂੰ ਠੀਕ ਕਰਕੇ ਦਿਓ। ਉਹ ਰਿਪਲੇਸਮੈਂਟ ਕਰਨ, ਕੁਛ ਵੀ ਕਰਨ, ਉਹ ਤੁਹਾਡੀ ਵਾਰੰਟੀ ਦੇ ਵਿੱਚ ਚੇਂਜ ਹੋ ਜਾਣੀ ਆ। ਹੁਣ ਉਹ ਬੰਦੇ ਨੇ ਜਿਵੇਂ ਆਫਟਰ ਮਾਰਕੀਟ ਪੰਗਾ ਲਿਆ ਹੋਇਆ ਸੀ, ਲਾਈਟਾਂ ਚੇਂਜ ਕਰਾਏ ਸੀ, ਕੰਪਨੀ ਵਾਲੇ ਅੰਦਰ ਨਹੀਂ ਵੜਨ ਦੇਣਗੇ, ਹੱਥ ਲਾਉਣਾ ਤਾਂ ਬਹੁਤ ਦੂਰ ਆ, ਚੈੱਕ ਕਰਨਾ ਤਾਂ ਬਹੁਤ ਦੂਰ ਆ। ਉਦੋਂ ਬਾਅਦ ਕਈ ਬੰਦੇ ਕੀ ਕਰਦੇ ਨੇ, ਗੱਡੀ ਨਿਕਲਦੀ ਸਾਰੇ ਕੰਪਨੀ ਚੋਂ, ਉਹ 'ਚ ਲਾਏ ਪਵਾ ਤੇ ਅੱਛਾ ਇਹ ਕਰਾ ਲਿਆ। ਜਿਹੜਾ ਓਰੀਜਨਲ ਲਾਏ ਹੁੰਦਾ ਉਹਦੀ ਰਾਈਡ ਕੁਆਲਿਟੀ ਉਹ ਅਲੱਗ ਹੁੰਦੀ ਆ, ਨਾ ਤੁਹਾਡੇ ਸਸਪੈਂਸ਼ਨਾਂ 'ਤੇ ਇਫੈਕਟ ਪਾਵੇ ਤੇ ਨਾ ਹੀ ਤੁਹਾਡੀ ਵਾਈਬ੍ਰੇਸ਼ਨ ਜੀ ਗੱਡੀ 'ਚ ਲਿਆਵੇ। ਤੁਸੀਂ ਦੇਖਿਆ ਕਈ ਬੰਦੇ ਕਹਿੰਦੇ ਨੇ ਭਾਈ ਆਹ ਗੱਡੀ 'ਚ ਲਾਏ ਪਵਾਏ ਨੇ, ਟਾਇਰ ਪਵਾਏ ਨੇ, ਗੱਡੀ ਜੰਮ ਕੇ ਚੱਲਣ ਲੱਗ ਗਈ। ਉਹ ਜੰਮ ਕੇ ਨਹੀਂ ਚੱਲਦੀ, ਉਹ ਗੱਡੀ ਲੋਡ 'ਚ ਆ ਜਾਂਦੀ ਆ। ਟਾਇਰ ਦਾ ਜੋ ਪਹਿਲਾਂ ਸਾਈਜ਼ ਸੀ ਉਹ ਘੱਟ ਸੀਗਾ, ਹੁਣ ਤੂੰ ਅਪਗ੍ਰੇਡ ਕਰਕੇ ਭਾਰੀ ਕਰਤੀ, ਇੰਜਣ ਦੀ ਪਾਵਰ ਜਿੰਨੀ ਪਹਿਲਾਂ ਲੱਗਦੀ ਸੀ ਉਹਦੇ ਨਾਲੋਂ ਵੱਧ ਲੱਗ ਰਹੀ ਆ, ਤਾਂ ਗੱਡੀ ਅੰਦਰ ਫੀਲ ਇਦਾਂ ਕਰਾ ਰਹੀ ਆ ਜਿਵੇਂ ਜੰਮ ਕੇ ਚੱਲਦੀ ਆ, ਵਿਛ ਕੇ ਚੱਲਦੀ ਆ। ਉਹ ਤੇਰੇ ਸਸਪੈਂਸ਼ਨਾਂ ਨੂੰ, ਤੇਰੇ ਇੰਜਣ ਨੂੰ, ਦੋਨਾਂ ਨੂੰ ਨੁਕਸਾਨ ਦੇ ਰਿਹਾ। ਬਾਕੀ ਮੈਨੂੰ ਪਤਾ ਹਜੇ ਵੀ ਬੰਦੇ ਮੈਨੂੰ ਥੱਲੇ ਕਮੈਂਟਾਂ 'ਚ ਬਹੁਤ ਬੋਲਣ ਆਉਣਗੇ, ਕੋਈ ਚੱਕਰ ਨਹੀਂ। ਜੇ ਵੀਡੀਓ ਪੰਜਾਹ ਹਜ਼ਾਰ ਬੰਦਾ ਵੀ ਦੇਖਦਾ, ਉਹ 'ਚੋਂ ਪੰਜ ਨੂੰ ਵੀ ਸਮਝ ਆ ਗਈ ਨਾ ਮੈਂ ਕੀ ਕਹਿਣਾ ਚਾਹੁੰਦਾ, ਮੇਰੇ ਲਈ ਬਹੁਤ ਆ।
ਨਾ ਇੱਥੇ ਮੈਂ ਕਿਸੇ Modification ਵਾਲੇ ਨੂੰ ਗਲਤ ਕਹਿ ਰਿਹਾ, ਨਾ ਹੀ ਮੈਂ ਉਹ ਥਾਰ ਵਾਲੇ ਬੰਦੇ ਨੂੰ ਗਲਤ ਕਹਿ ਰਿਹਾ। ਠੀਕ ਆ, ਦੋਨਾਂ ਨੇ ਉਹਦਾ ਥਾਰ ਵਾਲੇ ਦਾ ਕੋਈ ਪਰਪਸ ਹੋਊਗਾ, ਬੰਦੇ ਨੇ ਅਪਗ੍ਰੇਡ ਕਰਾਈ ਆ ਲਾਈਟ, ਉਹਦਾ ਹੋਊ ਕੋਈ ਉਹਦੇ ਦਿਮਾਗ ਦੇ ਵਿੱਚ ਕੁਝ ਵੀ ਹੋ ਸਕਦਾ, ਵਾਟਐਵਰ। ਮੈਂ ਗਲਤ ਹੋਊਂਗਾ ਇੱਥੇ। Modification ਵਾਲਾ ਕਿਵੇਂ ਗਲਤ ਹੋ ਗਿਆ ਭਾਈ? ਹੁਣ ਤਾਂ ਜਿਹੜੀ ਚੀਜ਼ ਆ, ਚੱਲ ਠੀਕ ਆ, ਪਿੱਛ ਉਹਨੇ ਸੌ ਰੁਪਏ ਦੀ ਲੈ ਕੇ ਤੈਨੂੰ ਹਜ਼ਾਰ ਦੀ ਲਾਤੀ, ਇਹ ਕਰ ਲਿਆ ਉਹਨੇ, ਬਦਲਾਉਣ ਤਾਂ ਤੂੰ ਹੀ ਗਿਆ ਸੀ, ਹੁਣ ਉਹਨੂੰ ਕੀ ਦੋਸ਼ ਦਈਏ ਨਾ। ਵਾਰੰਟੀ 'ਚ ਵੀ ਜੇ ਤੇਰੇ ਹੋਵੇ ਜਿਹੜੇ, ਹਾਂ ਇੱਕ ਹੋਰ ਗੱਲ ਦੱਸਦਾ, ਜੇ ਗੱਡੀ ਵਾਰੰਟੀ ਦੇ ਵਿੱਚ ਹੋਵੇ ਚੀਜ਼ਾਂ, ਸੱਚ ਗੱਡੀ ਕਹਿ ਤਾ ਲਾਈਟ ਜਾਂ ਮੰਨ ਲਾ ਸਕਰੀਨ, ਆਹ ਮੇਰੀ ਸਕਰੀਨ ਲਵਾਈ ਮੈਂ ਆਫਟਰ ਮਾਰਕੀਟ ਲਵਾਈ, ਛੇ ਕੁ ਹਜ਼ਾਰ ਦੀ ਲੱਗੀ ਸੀ ਮੇਰੀ ਕੁਛ। ਇਹ ਮੈਂ ਕੰਪ ਚਾਈਨੀਜ਼ ਲਈ ਆ, ਕਿਸੇ ਦੁਕਾਨ ਤੋਂ ਲਈ ਆ। ਅੱਛਾ, ਉਹਨੇ ਮੈਨੂੰ ਇੱਕ ਸਾਲ ਦੀ ਵਾਰੰਟੀ ਦਿੱਤੀ ਆ। ਇਹ 'ਚ ਜੀ ਮੰਨ ਲਓ ਬਾਈ ਚਾਂਸ ਕੋਈ ਆ ਜਾਵੇ ਨੁਕਸ ਇੱਕ ਸਾਲ ਤੋਂ ਪਹਿਲਾਂ, ਬਾਕੀ ਦੋ ਤਿੰਨ ਸਾਲ ਇਹ ਲਾਈਫ ਹੁੰਦੀ ਆ, ਬਾਹਲੀ ਨੇ ਚੱਲਣਾ ਨਹੀਂ ਮੈਨੂੰ ਪਤਾ, ਇਹ ਸਾਲ ਦੇ ਵਿੱਚ ਵਿੱਚ ਇਹ 'ਚ ਪ੍ਰੋਬਲਮ ਆ ਜਾਵੇ, ਮੈਂ ਜਾ ਕੇ ਦੁਕਾਨ ਵਾਲੇ ਕੋਲ ਖੜ੍ਹ ਜਾਂ, ਜੀ ਆਹ ਲਓ ਭਾਈ ਸਾਹਿਬ ਤੁਹਾਡੇ ਕੋਲ ਸਕਰੀਨ ਲਵਾਈ ਸੀ, ਇਹ 'ਚ ਆਹ ਪ੍ਰੋਬਲਮ ਆ ਗਈ, ਰਿਪਲੇਸ ਕਰ ਦਿਓ, ਤੁਸੀਂ ਕਹਿੰਦੇ ਇੱਕ ਸਾਲ ਦੀ ਵਾਰੰਟੀ। ਓਏ ਉਹ ਕਿਹੜਾ ਘਰੇ ਬੈਠਾ ਬਣਾਉਣ ਲੱਗਿਆ ਹੋਇਆ ਦੁਕਾਨ ਵਾਲਾ, ਉਹਨੇ ਕਹਿਣਾ ਠੀਕ ਆ ਮੈਂ ਰਿਪਲੇਸਮੈਂਟ 'ਤੇ ਪਾ ਦਿੰਦਾ, ਜਿੱਦਣ ਆ ਗਈ ਦੱਸ ਦਾਂਗੇ, ਮੁੜ ਕੇ ਮਾਰੀ ਚੱਲਿਓ ਗੇੜੇ, ਮਹੀਨਾ ਨਾ ਆਵੇ, ਡੇਢ ਮਹੀਨਾ ਨਾ ਆਵੇ, ਦੋ ਮਹੀਨਾ ਨਾ ਆਵੇ, ਉਹ ਚੈੱਕ ਹੋਣ ਗਈ ਹੈ, ਇਹ ਹੋਣ ਗਈ ਹੈ। ਇਹ ਬੰਦਾ ਉਹ ਚੀਜ਼ਾਂ ਸਮਝ ਸਕਦਾ ਜਿਹਦੇ ਨਾਲ ਹੋਈਆਂ। ਹੁਣ ਵਾਰੰਟੀ ਵਾਲੀਆਂ ਚੀਜ਼ਾਂ ਖਰਾਬ ਹੋਈਆਂ ਹੋਈਆਂ ਨੇ, ਜਿਹੜੇ Modification ਵਾਲੇ ਬੰਦੇ ਨੇ ਕਹਿ ਕੇ ਚੇਪੀ ਹੋਈ ਆ ਨਾ ਵੀ ਆ ਇੱਕ ਸਾਲ ਦੀ ਵਾਰੰਟੀ ਆ, ਉਹਨਾਂ ਦੀ ਵੀ ਨਹੀਂ ਗਲਤੀ, ਪਿੱਛੋਂ ਵੀ ਨਹੀਂ ਆਉਂਦੀਆਂ ਚੀਜ਼ਾਂ ਇੱਕਣ ਬਦਲ ਬਦਲ ਕੇ। ਚੱਲ ਜੋ ਵੀ ਹੋਵੇ ਯਾਰ, ਉਹ ਤਾਂ ਬਾਅਦ ਦੀ ਗੱਲ। ਬਸ ਕਹਿਣ ਦਾ ਮਤਲਬ ਮੇਰੇ ਇਹ ਆ ਕਿ ਜੇ ਤੁਸੀਂ ਗੱਡੀ ਨਵੀਂ ਲਈ ਆ, ਉਹਦੀ ਲਾਈਫ ਲੈਣੀ ਆ, ਉਹਨੂੰ ਬੰਦਿਆਂ ਵਾਂਗੂ ਜਿਵੇਂ ਕੰਪਨੀ 'ਚੋਂ ਗੱਡੀ ਆ ਗਈ ਉੱਕਣੇ ਰੱਖੋ, ਤੁਹਾਡੀ ਗੱਡੀ ਨੂੰ ਕੁਛ ਨਹੀਂ ਹੁੰਦਾ। ਨਾਲੇ ਜਿਹੜਾ ਤੁਹਾਡਾ ਚਲਾਵਾ, ਜਾਂ ਜੀ ਤੁਸੀਂ ਪਹਿਲੇ ਦਿਨ ਚਲਾ ਲਈ, ਉਹ ਜੇ ਤੁਸੀਂ ਦਸਵੇਂ ਸਾਲ ਚਲਾਓਗੇ। ਜੇ ਤੁਸੀਂ ਉਹ 'ਚ ਕੋਈ ਵੀ ਚੀਜ਼ਾਂ ਛੇੜਖਾਨੀਆਂ ਕਰੋਗੇ, ਉਹਦੀ ਲਾਈਫ ਘਟੂਗੀ, ਉਹਦੀ ਗਾਰੰਟੀ ਵਾਰੰਟੀ ਕੁਛ ਨਹੀਂ ਹੁੰਦੀ। ਜੇ ਰੁਪਈਏ ਦਰਖਤਾਂ ਨੂੰ ਲੱਗੇ ਹੋਏ ਨੇ, ਵਾਧੂ ਨੇ, ਫਿਰ ਤਾਂ ਮੇਰਾ ਭਰਾ ਚਾਹੇ ਧੂਣੀ ਲਾ ਲਾ ਸੇਕੀ ਚੱਲੋ। ਜੇ ਕਮਾਈਆਂ ਨੇ ਮਿਹਨਤਾਂ ਦੀਆਂ ਤਾਂ ਸੰਭਾਲ ਕੇ ਰੱਖੋ, ਫਾਲਤੂ ਇੱਧਰ ਉੱਧਰ ਦੀਆਂ ਚੀਜ਼ਾਂ ਨਾ ਲਵਾਓ। ਹਾਂ, ਜਿਹੜੀ ਚੀਜ਼ ਦੀ ਲੋੜ ਆ ਉਹ ਲਵਾਓ। ਸਟੀਲ ਰਿਮ ਆਉਂਦੇ ਨੇ, ਉਹ 'ਚ ਵੀਲ ਕੈਪ ਪਵਾ ਲਓ, ਬਹੁਤ ਕਰਾਉਣਾ। ਹਾਂ, ਅਲਾਏ ਪਾਉਣ ਦੇ ਚਸਕਾ ਰੁਪਈਏ ਲਾਉਣੇ ਆ ਪੈਂਤੀ ਚਾਲੀ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਈਆ, ਤਾਂ ਜਿਹੜਾ ਕੰਪਨੀ ਫਿਟਡ ਓਰੀਜਨਲ ਅਲਾਏ ਆਉਂਦਾ ਉਹੀ ਲਵਾ ਲਓ, ਤੇ ਟੇਰ ਟਾਇਰ ਸਾਈਜ਼ ਵੀ ਉਹੀ ਰੱਖੋ ਜਿਹੜਾ ਕੰਪਨੀ ਤੋਂ ਉਹ ਉੱਪਰ ਵਾਲੇ ਮਾਡਲ ਦੇ ਵਿੱਚ ਟਾਇਰ ਸਾਈਜ਼ ਦਿੰਦੀ ਆ। ਬਸ ਮੇਰੇ ਕਹਿਣ ਦਾ ਮਤਲਬ ਇਹੀ ਸੀ। ਹਜੇ ਵੀ ਕਈ ਬੰਦੇ ਨਹੀਂ ਸਮਝੇ ਹੋਣਗੇ, ਬਹੁਤ ਘੱਟ ਬੰਦਿਆਂ ਨੂੰ ਸਮਝ ਲੱਗੀ ਹੋਊ ਮੈਂ ਕੀ ਗੱਲ ਕਹਿਣਾ ਚਾਹੁੰਦਾ। ਬਸ ਉਹਨਾਂ ਲਈ ਉਹ ਇਹ ਵੀਡੀਓ ਸੀ ਜਿਹੜੇ ਉਹ ਦਸ ਪੰਦਰਾਂ ਵੀਹ ਬੰਦਿਆਂ ਨੂੰ ਸਮਝ ਲੱਗੀ ਹੋਊ ਮੇਰੀ ਗੱਲ, ਵੀ ਮੇਰੇ ਕਹਿਣ ਦਾ ਮਤਲਬ ਕੀ ਸੀ। ਬਾਕੀ ਜਿਹਨੇ ਬੋਲਣਾ ਬੋਲੀ ਚਲੋ।